ਸ਼ੁਰੂ ਕਰਨ ਤੇ ਉਹਨਾਂ ਬੀਬੀਆਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਕੀਤੀ। ਮੈਂ ਇੱਕ ਵਾਰੀ ਸਾਰੀ ਸੰਗਤ ਨੂੰ ਕਰਨੀ ਹੈ, ਇਕੱਲਾ ਬੀਬੀਆਂ ਨੂੰ ਨਹੀਂ। ਹਜੂਰ ਸਾਹਿਬ ਦੀ ਧਰਤੀ ਤੇ ਨੰਦੇੜ ਗੁਰੂ ਕਲਗੀਧਰ ਮਹਾਰਾਜ ਚੌਂਕੜਾ ਮਾਰ ਕੇ ਬੈਠੇ, ਲਾਗੇ ਗੁਰੂ ਕੇ ਰੱਬ ਦੇ ਪਿਆਰੇ ਕੀਰਤਨ ਸੁਣਨ ਵਾਸਤੇ ਬੈਠੇ ਨੇ। ਲਾਗੇ ਬੈਠੇ ਸਤਿਕਾਰਯੋਗ ਮਾਤਾ ਜੀ, ਜਿਨ੍ਹਾਂ ਨੂੰ ਆਪਾਂ ਬੜੇ ਪਿਆਰ ਦੇ ਨਾਲ ਮਾਤਾ ਭਾਗ ਕੌਰ ਕਹਿੰਦੇ, ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਬੈਠੇ। ਉੱਥੇ ਗੱਲਬਾਤ ਕਰਦਿਆਂ ਕਰਦਿਆਂ ਭੈਣੋ ਪਿਆਰੇ ਭਾਈ ਦਇਆ ਸਿੰਘ ਜੀ ਨੇ ਮਹਾਰਾਜ ਨੂੰ ਇੱਕ ਬੇਨਤੀ ਕੀਤੀ, ਸਵਾਲ ਨਹੀਂ ਕੀਤਾ, ਬੇਨਤੀ ਕੀਤੀ ਕਿ ਮਹਾਰਾਜ ਜਦੋਂ ਕਿਤੇ ਰੱਬ ਦੀ ਕੀਰਤੀ ਹੁੰਦੀ ਹੋਵੇ, ਗੁਰੂ ਨਾਨਕ ਦੇ ਦਰ ਘਰ ਦੀਆਂ ਬਾਤਾਂ ਪੈਂਦੀਆਂ ਹੋਣ, ਉਹਦੇ ਵਿੱਚ ਕੋਈ ਬੋਲ ਪਵੇ, ਉਹਦੇ ਵਿੱਚ ਕੋਈ ਕੂਵੇ, ਉਹਦੇ ਵਿੱਚ ਕੋਈ ਦੁਨਿਆਵੀ ਗੱਲ ਕਰੇ, ਤੇ ਮਹਾਰਾਜ ਉਹਨਾਂ ਦੇ ਬਾਬਤ ਤੁਹਾਡਾ ਕੀ ਹੁਕਮ ਹੈ? ਇਹ ਮੈਂ ਨਹੀਂ ਕਹਿੰਦਾ, ਗੁਰੂ ਕਲਗੀਧਰ ਮਹਾਰਾਜ ਨੇ ਕਿਹਾ। ਸਤਿਗੁਰੂ ਕਹਿੰਦੇ ਹਰ ਜਸ ਕਰਤ ਜੋ ਬਾਤ ਚਲਾਵੈ, ਵੀ ਰੱਬ ਦੀ ਕੀਰਤੀ ਹੁੰਦੀ ਹੋਵੇ ਤੇ ਕੋਈ ਬੋਲਦਾ ਹੋਵੇ ਵਿੱਚ ਦੁਨਿਆਵੀ ਗੱਲਾਂ ਕਰਦਾ ਹੋਵੇ, ਧਿਆਨ ਨਾਲ ਸੁਣਿਓ। ਮਹਾਰਾਜ ਕਹਿੰਦੇ ਹਰ ਜਸ ਕਰਤ ਜੋ ਬਾਤ ਚਲਾਵੈ, ਸੋ ਸਿੱਖ ਕੁੰਭੀ ਨਰਕ ਸਦਾਵੈ। ਕੁੰਭੀ ਨਰਕ, ਇੱਕ ਹੁੰਦਾ ਨਰਕ, ਇੱਕ ਹੁੰਦਾ ਕੁੰਭੀ ਨਰਕ। ਮਹਾਰਾਜ ਕੁੰਭੀ ਨਰਕ ਦਾ ਮਤਲਬ ਸਤਿਗੁਰੂ ਕਹਿੰਦੇ ਗੰਦਗੀ ਦੇ ਕੀੜੇ, ਉਹਨਾਂ ਨੂੰ ਉਹ ਜੂਨਾਂ ਮਿਲਣਗੀਆਂ ਜਿਹੜੇ ਰੱਬ ਦੇ ਘਰ ਦੇ ਵਿੱਚ ਆਣ ਕੇ ਗੱਲਾਂ ਬਾਤਾਂ ਦੁਨਿਆਵੀ ਕਰਨਗੇ। ਗੁਰੂ ਕਲਗੀਧਰ ਮਹਾਰਾਜ ਕਹਿੰਦੇ ਉਹਨੂੰ ਨਰਕ, ਕੁੰਭੀ ਨਰਕ ਵਿੱਚ ਜਾ ਕੇ ਪੈਣਾ ਪਵੇਗਾ। ਹੁਣ ਮੈਂ ਨਹੀਂ ਕਹਿਣਾ ਪੌਣੇ ਦੋ ਵਜੇ ਤੱਕ ਵੀ ਤੁਸੀਂ ਕਹੋ, ਮੇਰੇ ਵੱਲੋਂ ਰੱਜ ਕੇ ਬੋਲੀ ਚੱਲਿਓ, ਮੇਰੇ ਨਾਲੋਂ ਜ਼ਿਆਦਾ ਰੌਲਾ ਪਾਇਓ ਹੁਣ ਭਾਵੇਂ। ਹੁਣ ਨਹੀਂ ਮੈਂ ਸਾਰੇ ਆਪਣੇ ਟਾਈਮ ਵਿੱਚ ਨਹੀਂ ਕਿਸੇ ਨੂੰ ਕਹਿਣਾ ਵੀ ਚੁੱਪ ਕਰੋ ਜਾਂ ਨਾ ਕਰੋ। ਇਹ ਹੁਣ ਤੁਸੀਂ ਜਾਣੋ ਤੇ ਕਲਗੀਆਂ ਵਾਲਾ ਪਾਤਸ਼ਾਹ ਜਾਣੇ, ਤੁਸੀਂ ਜਾਣੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣੇ। ਇਹ ਤੁਹਾਡੀ ਆਪਣੀ ਵਿਚਾਰ ਹੈ ਭਾਈ ਵੀ ਤੁਸੀਂ ਸੱਚਖੰਡ ਜਾਣਾ ਕਿ ਨਰਕਾਂ 'ਚ ਜਾਣਾ, ਇਹ ਹੁਣ ਤੁਹਾਡੇ ਆਪਣੇ ਮਨ ਦੀ ਭਾਵਨਾ। ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਨਾਨਕ ਨਾਮ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਗਿਆਨੀ ਜੀ ਹੁਣੇ ਮੈਨੂੰ ਕਹਿ ਰਹੇ ਸੀ ਵੀ ਗੁਰਤਾ ਗੱਦੀ ਦਿਵਸ ਦੇ ਪਰਥਾਏ ਹੈੱਡ ਗ੍ਰੰਥੀ ਸਾਹਿਬਾਨ ਵਿਚਾਰ ਕਰ ਗਏ ਨੇ, ਤੁਸੀਂ ਕੋਈ ਚੜ੍ਹਦੀ ਕਲਾ ਵਾਲਾ ਮਜਬੂਨ ਸਿੱਖ ਸੰਗਤਾਂ ਦੇ ਸਾਹਮਣੇ ਰੱਖਿਓ। ਤੋ ਗਿਆਨੀ ਜੀ ਦਾ ਧੰਨਵਾਦ। ਮੈਂ ਆਪ ਜੀ ਦਾ ਧਿਆਨ ਲੈ ਕੇ ਚੱਲਦਾ ਵੀ ਅਸਲ ਵਿੱਚ ਅਸੀਂ ਬਰਬਾਦ ਕਿਵੇਂ ਹੋਏ। ਅਸੀਂ ਇਸ ਤਰ੍ਹਾਂ ਦੇ ਨਹੀਂ ਸੀ ਜਿਸ ਤਰ੍ਹਾਂ ਦੇ ਆਪਾਂ ਹੋਣੇ ਆ, ਇਸ ਤਰ੍ਹਾਂ ਦਾ ਸਾਡਾ ਢੰਗ ਤਰੀਕਾ ਨਹੀਂ ਸੀ। ਤੁਹਾਨੂੰ ਕਿਵੇਂ ਮਾਰਿਆ ਗਿਆ, ਤੁਹਾਡਾ ਰਾਜ ਭਾਗ ਕਿਵੇਂ ਬਰਬਾਦ ਕੀਤਾ ਗਿਆ ਤੇ ਅੱਜ ਤੁਹਾਨੂੰ ਕਿਵੇਂ ਮਾਰਿਆ ਜਾ ਰਿਹਾ, ਅੱਜ ਕਿਵੇਂ। ਸੋਸ਼ਲ ਮੀਡੀਆ ਤੇ ਇੱਕ ਤੁਸੀਂ ਵੀਡੀਓ ਵੇਖੀ ਹੋਵੇਗੀ, ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਵੱਡਾ ਟੋਆ ਪੁੱਟ ਕੇ ਉਹਦੇ ਵਿੱਚ ਤੁਹਾਡਾ ਧਾਰਮਿਕ ਸਾਹਿਤ ਦੱਬਿਆ ਜਾ ਰਿਹਾ, ਦੱਬਿਆ, ਜਿਹਨੂੰ ਆਪਾਂ ਕਹਿੰਦੇ ਮਹਾਨ ਕੋਸ਼। ਉਹ ਟੋਆ ਪੁੱਟ ਕੇ ਨਾ ਪਟਿਆਲਾ ਯੂਨੀਵਰਸਿਟੀ ਦੇ ਜਿਤਨਾ ਵੀ ਸਾਹਿਤ ਹੈ ਉਹ ਉਹ ਟੋਏ 'ਚ ਦੱਬਿਆ ਜਾ ਰਿਹਾ। ਇਹਦਾ ਕਾਰਨ ਕੀ ਹੈ? ਚੌਦਾਂ ਸਾਲ ਲੱਗੇ, ਚੌਦਾਂ ਸਾਲ ਮਹਾਨ ਕੋਸ਼ ਬਣਾਉਂਦਿਆਂ ਬਣਾਉਂਦਿਆਂ ਭਾਈ ਕਾਹਨ ਸਿੰਘ ਨਾਭੇ ਨੂੰ ਚੌਦਾਂ ਸਾਲ ਲੱਗੇ। ਚੌਦਾਂ ਸਾਲਾਂ ਦੇ ਵਿੱਚ ਚੌਂਹਠ ਹਜ਼ਾਰ ਸ਼ਬਦ ਜਿਹੜਾ ਦੂਜੇ ਗ੍ਰੰਥਾਂ ਦੇ ਵਿੱਚੋਂ ਲੈ ਕੇ ਤੇ ਭਾਈ ਕਾਹਨ ਸਿੰਘ ਨਾਭੇ ਨੇ ਉਹਦਾ ਮੁਤਾਲਿਆ ਕੀਤਾ, ਉਹਦੇ ਅਰਥ ਕੀਤੇ। ਚੌਦਾਂ ਸਾਲ ਦੀ ਮਿਹਨਤ ਆ। ਤੇ ਜਦੋਂ ਉਹਨੂੰ ਪ੍ਰਿੰਟਿੰਗ ਪ੍ਰੈਸ ਤੇ ਲੈ ਕੇ ਜਾ ਕੇ ਛਾਪਣਾ ਸੀ ਨਾ, ਉਹਦੇ ਤੇ ਲੱਗਾ ਇਕਵੰਜਾ ਹਜ਼ਾਰ ਰੁਪਈਆ। ਉਦੋਂ ਇਕਵੰਜਾ ਹਜ਼ਾਰ ਰੁਪਈਏ ਦਾ ਤਿੰਨ ਕਿਲੋ ਸੋਨਾ ਆਉਂਦਾ ਸੀ, ਤਿੰਨ ਕਿਲੋ ਸੋਨਾ, ਜਦੋਂ ਸਾਹਿਤ ਛਾਪਿਆ ਗਿਆ। ਔਰ ਉਹ ਮਹਾਨ ਕੋਸ਼ ਜਿਹਨੇ ਚੌਦਾਂ ਸਾਲ ਮਿਹਨਤ ਕਰਕੇ ਤੇ ਜਦੋਂ ਛਾਪਣਾ ਸੀ ਉਦੋਂ ਪਟਿਆਲੇ ਰਿਆਸਤ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਤੇ ਪਟਿਆਲਾ ਰਿਆਸਤ ਨੇ ਉਹ ਸਾਹਿਤ ਛਪਵਾਇਆ। ਅੱਜ ਤੁਹਾਨੂੰ ਕਿਸੇ ਕੰਫਿਊਜ਼ਨ ਹੋ ਜਾਵੇ ਕਿਸੇ ਸ਼ਬਦ ਦੀ, ਮੈਨੂੰ ਨਾ ਪਤਾ ਲੱਗੇ ਵੀ ਇਸ ਸ਼ਬਦ ਦਾ ਕੀ ਮਤਲਬ ਹੈ, ਮੈਂ ਮਹਾਨ ਕੋਸ਼ ਦੇ ਵਿੱਚੋਂ ਜਾ ਕੇ ਜਦੋਂ ਪੜ੍ਹਦਾ ਉਸ ਸ਼ਬਦ ਦੇ ਕਈ ਕਈ ਅਰਥ ਮੇਰੇ ਸਾਹਮਣੇ ਆਉਂਦੇ ਨੇ, ਕਈ ਕਈ ਅਰਥ। ਹੁਣ ਉਹ ਦੱਬਿਆ ਕਿਉਂ ਜਾ ਰਿਹਾ? ਟੋਆ ਪੁੱਟ ਕੇ ਉੱਤੇ ਮਿੱਟੀ ਕਿਉਂ ਪਾਈ ਜਾਣੀ ਹੈ? ਇਹਦੇ ਦੋ ਕਾਰਨ ਨੇ, ਦੋ ਕਾਰਨ। ਪਹਿਲਾ ਕਾਰਨ, ਚੁਰਾਸੀ ਦਾ ਘੱਲੂਘਾਰਾ ਹੋਇਆ। ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਸਿੱਖ ਰੈਫਰੈਂਸ ਲਾਇਬ੍ਰੇਰੀ ਉਹਨੂੰ ਸਾੜਿਆ ਗਿਆ। ਉਹਦੇ ਵਿੱਚ ਤੁਹਾਡਾ ਸਾਹਿਤ ਨਹੀਂ ਸਾੜਿਆ, ਉਹਦੇ ਵਿੱਚੋਂ ਤੁਹਾਡੇ ਗ੍ਰੰਥ, ਤੁਹਾਡੀਆਂ ਕਿਤਾਬਾਂ ਕੱਢ ਲਈਆਂ। ਉਹਦੀਆਂ ਜਿਲਦਾਂ ਜਿਹੜੀਆਂ ਸਨ, ਜਿਲਦਾਂ, ਉਹਨਾਂ ਜਿਲਦਾਂ ਨੂੰ ਅੱਗ ਲਗਾ ਕੇ ਤੁਹਾਡੀਆਂ ਅੱਖਾਂ 'ਚ ਘੱਟਾ ਪਾਇਆ ਗਿਆ ਕਿ ਤੁਹਾਡਾ ਸਾਹਿਤ ਇਸ ਘੱਲੂਘਾਰੇ ਦੇ ਵਿੱਚ ਸੜ ਕੇ ਸੁਆਹ ਹੋ ਗਿਆ ਗੋਲੀਆਂ ਦੇ ਨਾਲ, ਗੋਲਿਆਂ ਦੇ ਨਾਲ। ਸੜਿਆ ਨਹੀਂ ਸੀਗਾ ਉਹ, ਤੁਹਾਡਾ ਸਾਹਿਤ ਅੱਜ ਵੀ ਸਾਂਭਿਆ ਅਗਲਿਆਂ ਨੇ। ਜਿਵੇਂ ਅੱਜ ਤੁਹਾਡੇ ਧਾਰਮਿਕ ਗ੍ਰੰਥ, ਤੁਹਾਡੇ ਪੁਰਾਤਨ ਇਤਿਹਾਸਕ ਗ੍ਰੰਥ ਕਿਤੇ ਟੋਆ ਪੁੱਟ ਕੇ ਦੱਬੇ ਜਾ ਰਹੇ ਨੇ, ਕਿਤੇ ਅਗਨ ਭੇਟ ਕੀਤੇ ਜਾ ਰਹੇ ਨੇ। ਇਹਦਾ ਮਤਲਬ ਇਹ, ਜੇ ਤੁਸੀਂ ਨਾ ਜਾਗੇ ਤੇ ਦਸਾਂ ਪੰਦਰਾਂ ਸਾਲਾਂ ਨੂੰ ਉਹਨਾਂ ਗ੍ਰੰਥਾਂ ਵਿੱਚ ਮਿਲਾਵਟ ਕਰਕੇ ਤੁਹਾਡੇ ਵਿੱਚ ਲਿਆਣ ਕੇ ਤੁਹਾਡੇ ਸਕੂਲਾਂ 'ਚ ਪੜ੍ਹਾਏ ਜਾਣਗੇ, ਤੁਹਾਡੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਗ੍ਰੰਥਾਂ ਦੇ, ਉਹਨਾਂ ਧਾਰਮਿਕ ਪੋਥੀਆਂ ਦੀ ਕਥਾ ਕਰਵਾਇਆ ਕਰਨਗੇ ਅਗਲੇ, ਤੇ ਵੀਹਾਂ ਪੱਚੀਆਂ ਸਾਲਾਂ ਨੂੰ ਤੁਹਾਡੇ ਬੱਚਿਆਂ ਨੂੰ ਭੁੱਲ ਜਾਵੇਗਾ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਦੇਣ ਕੀ ਸੀ। ਤੁਹਾਡੇ ਬੱਚਿਆਂ ਨੂੰ ਭੁੱਲ ਜਾਵੇਗਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਕਿਉਂ ਦਿੱਤੀ। ਤੁਹਾਡੇ ਬੱਚਿਆਂ ਨੂੰ ਭੁੱਲ ਜਾਵੇਗਾ ਦਸਾਂ ਪਾਤਸ਼ਾਹੀਆਂ ਦਾ ਕਰਨੀਨਾਮਾ ਕੀ ਸੀਗਾ।
ਤੁਹਾਡਾ ਸਿੱਖ ਇਤਿਹਾਸ ਕੀ ਹੈ? ਇਹ ਅਗਲੇ ਨੇ ਤੁਹਾਡੇ ਕੋਲੋਂ ਖੋਹ ਕੇ ਟੋਏ 'ਚ ਦੇਣਾ ਦੱਬ। ਅਸੀਂ ਚੁੱਪ ਕਰਕੇ ਹੱਥਾਂ ਤੇ ਹੱਥ ਧਰ ਕੇ ਬੈਠੇ, ਮੈਨੂੰ ਕੀ ਲੱਗੇ? ਜੇ ਗੁਰੂ ਕਲਗੀਧਰ ਮਹਾਰਾਜ ਕਿਤੇ ਕਹਿੰਦੇ ਵੀ ਚੜਾਵਾ ਮੈਨੂੰ ਬਹੁਤ ਚੜਨ ਡਿਆ, ਭੈਣਾਂ ਤੇ ਕਾਂਟੇ ਤੇ ਵਾਲੀਆਂ ਲਾਹ ਲਾ ਕੇ ਗੁਰੂ ਕਲਗੀਧਰ ਦੇ ਚਰਨਾਂ 'ਚ ਰੱਖੀ ਜਾਂਦੀਆਂ ਸੀ। ਜੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਚ ਲੈਂਦੇ ਵੀ ਚੜਾਵਾ ਬਹੁਤ, ਪੈਰੀਂ ਹੱਥ ਲਾਉਣ ਵਾਲੇ ਬਹੁਤ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਕਿਤੇ ਕਹਿੰਦੇ ਮੈਨੂੰ ਕੀ ਲੱਗੇ, ਅੱਜ ਤੁਹਾਡੇ ਪਿੰਡ ਦੇ ਵਿੱਚ ਹਰਸਰ ਸਾਹਿਬ ਗੁਰਦੁਆਰਾ ਨਾ ਹੁੰਦਾ ਤੇ ਮੇਰੇ ਪਿੰਡ ਦੇ ਵਿੱਚ ਤਿੰਨ ਚਾਰ ਗੁਰਦੁਆਰੇ ਨਾ ਹੁੰਦੇ ਤੇ ਨਾ ਨਿਸ਼ਾਨ ਸਾਹਿਬ ਝੂਲਦੇ ਹੁੰਦੇ। ਇਹ ਨਾ ਜ਼ਿੰਦਗੀ 'ਚ ਕਦੇ ਕਿ ਉਹ ਮੈਨੂੰ ਕੀ ਲੱਗੇ, ਜੇ ਉਹ ਧਾਰਮਿਕ ਗ੍ਰੰਥ ਦੱਬੇਗਾ ਤੇ ਮੈਨੂੰ ਕੀ ਲੱਗੇ, ਤੇ ਜੇ ਮਿਲਾਵਟ ਆਉਂਦੀ ਤੇ ਮੈਨੂੰ ਕੀ ਲੱਗੇ। ਜੇ ਇਹ ਗੱਲ ਕਿਤੇ ਧਿਆਨ ਵਿੱਚ ਲੈ ਕੇ ਤੁਸੀਂ ਤੁਰ ਪਏ ਵੀ ਮੈਨੂੰ ਕੀ ਲੱਗੇ, ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਡੇ ਸਿਰ ਤੇ ਪੱਗਾਂ ਰਹਿਣਗੀਆਂ, ਨਾ ਮੇਰੇ ਸਿਰ ਤੇ ਪੱਗਾਂ ਰਹਿਣਗੀਆਂ। ਇਹ ਤੁਹਾਨੂੰ ਕੋਈ ਕੌਮ ਤੋਪਾਂ ਨਾਲ ਖਤਮ ਨਹੀਂ ਹੁੰਦੀ। ਜੇ ਤੁਸੀਂ ਤੋਪਾਂ ਨਾਲ ਮਰਦੇ ਹੋ ਤੇ ਤੁਹਾਡੇ ਤੇ ਘੱਲੂਘਾਰੇ ਕਿਤੇ ਘੱਟ ਵਾਪਰਿਆ। ਜਦੋਂ ਇੱਕ ਲੱਖ ਸਿੱਖ ਕੌਮ ਦੀ ਗਿਣਤੀ ਸੀ, ਉਦਣ ਪੈਂਤੀ ਹਜ਼ਾਰ ਵੱਡੇ ਘੱਲੂਘਾਰੇ ਦੇ ਵਿੱਚ ਕਤਲੇਆਮ ਕੀਤੀ ਗਈ। ਜਿੱਦਣ ਤੁਸੀਂ ਪੈਂਹਠ ਹਜ਼ਾਰ ਬਚੇ, ਉਦਣ ਨਾ ਮੁੱਕੇ ਅਸੀਂ। ਕੋਈ ਕੌਮ ਤੋਪਾਂ ਨਾਲ ਨਹੀਂ ਮਰਦੀ, ਕੋਈ ਕੌਮ ਗੋਲੀਆਂ ਨਾਲ ਨਹੀਂ ਮਰਦੀ। ਜਿਹੜੀ ਕੌਮ ਨੂੰ ਮਾਰਨਾ ਉਹਦੇ ਤੇ ਕਲਮ ਦੀ ਮਾਰ ਚਲਾ ਦਿਓ, ਕਲਮ ਦੀ ਨੋਕ ਦੇ ਨਾਲ ਜਿਹੜੀ ਕੌਮ ਨੂੰ ਮਾਰੋਗੇ ਕੌਮ ਆਪਣੇ ਆਪ ਹੀ। ਸੱਚ ਬੋਲਾਂਗਾ, ਕੱਲ ਨੂੰ ਮੇਰਾ ਬੋਲਿਆ ਹੋਇਆ ਸੱਚ ਸੌ ਝੂਠ ਨਾਲੋਂ ਜ਼ਿਆਦਾ ਮਾੜਾ ਹੋਵੇਗਾ, ਸੌ ਝੂਠ ਦੇ ਨਾਲੋਂ। ਅੱਜ ਕੋਈ ਬੰਦਾ ਇਹ ਪਾਰਟੀ ਚੋਂ ਨਿਕਲਦਾ, ਦੂਜੀ ਪਾਰਟੀ ਜਾਂਦਾ, ਦੂਜਿਆਂ ਦੇ ਉਹ ਝੱਗੇ ਚੁੱਕੀ ਜਾਂਦਾ, ਆਹ ਮਾੜਾ। ਸੱਜਣਾ, ਜਿੱਦਣ ਉਹ ਪਾਰਟੀ 'ਚ ਸੀ ਉਦਣ ਸੱਚ ਬੋਲ ਦੋ, ਉਦਣ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ। ਸੱਚ ਸਮੇਂ ਦਾ ਬੋਲਿਆ ਸੱਚ ਹੈ, ਸਮੇਂ ਤੋਂ ਬਾਅਦ ਬੋਲਿਆ ਸੱਚ ਲੱਖਾਂ ਝੂਠ ਨਾਲੋਂ ਵੀ ਤੁਹਾਡਾ ਸੱਚ ਉਹ ਮਾੜਾ ਹੋਵੇਗਾ ਜਿਹੜਾ ਸਮਾਂ ਲੰਘਣ ਤੋਂ ਬਾਅਦ ਆਪਾਂ ਬੋਲਾਂਗੇ, ਉਹਦਾ ਫਾਇਦਾ ਨਹੀਂ ਕੋਈ ਹੋਵੇਗਾ। ਇਸ ਕਰਕੇ ਮੈਂ ਸ਼ੁਰੂ ਸ਼ੁਰੂ ਵਿੱਚ ਤੁਹਾਡੀ ਖਿਦਮਤ ਵਿੱਚ ਬੇਨਤੀ ਕੀਤੀ ਹੈ, ਇਹਨੂੰ ਸਵੀਕਾਰ ਜ਼ਰੂਰ ਕਰਿਓ। ਇਹ ਨਾ ਕਿਹੋ ਵੀ ਮੈਨੂੰ ਕੀ ਲੱਗੇ। ਹੁਣ ਤੁਸੀਂ ਕਹੋਗੇ ਵੀ ਅਸੀਂ ਕੀ ਕਰ ਸਕਦੇ ਹਾਂ? ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਜਿਹੜੇ ਤੁਹਾਡੇ ਘਰਾਂ ਦੇ ਵਿੱਚ ਕਿਤੇ ਪੁਰਾਤਨ ਗ੍ਰੰਥ ਪਏ ਨੇ, ਗੁਰਬਾਣੀ ਵਾਲੀਆਂ ਪੋਥੀਆਂ ਪਈਆਂ ਨੇ, ਉਹਨਾਂ ਨੂੰ ਦਵਾ ਦਵਾ ਲੈ ਕੇ ਤੇ ਗੋਇੰਦਵਾਲ ਸਾਹਿਬ ਨਾਲ ਚੱਲ ਜਿਆ ਕਰੋ ਵੀ ਸੰਸਕਾਰ ਕਰਵਾਈਏ। ਇਹ ਕਦੇ ਵੀ ਨਾ ਕਰਿਓ। ਜਿਹੜਾ ਸਾਹਿਤ ਤੁਹਾਡੇ ਕੋਲ ਪੰਜਾਹ ਸਾਲ ਪੁਰਾਣਾ ਤੁਹਾਡੇ ਘਰ 'ਚ ਪਿਆ, ਅੱਜ ਤੁਸੀਂ ਕਿਤੇ ਵੀ ਜਾ ਕੇ ਲਿਟਰੇਚਰ ਵਾਲੀ ਦੁਕਾਨ ਤੇ ਪੁੱਛੋ, ਉਹਦੇ ਵਿੱਚੋਂ ਤੁਹਾਨੂੰ ਉਹ ਨਹੀਂ ਮਿਲਦਾ ਜੁਲਦਾ ਲੱਭੇਗਾ। ਮੁੱਕਦੀ ਗੱਲ, ਇੱਕ ਮੋਟੀ ਜਿਹੀ ਗੱਲ ਕਰ ਦਿਆਂ। ਅੱਜ ਤੁਸੀਂ ਸਰਦਾਰ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਦਾ ਇੱਕ ਗ੍ਰੰਥ ਲਿਆਓ, ਉਹਦੇ ਵਿੱਚੋਂ ਚਮਕੌਰ ਦਾ ਯੁੱਧ ਪੜ੍ਹੋ, ਉਹਦੇ ਵਿੱਚ ਇੱਕ ਲਾਈਨ ਲਿਖੀ ਹੈ, ਮੈਂ ਛੱਡ ਆਇਆ ਸੀਗਾ ਜੀਵਨ ਸਿੰਘ ਚਤਰ ਸਿੰਘ ਦੀ ਦੁਕਾਨ ਤੇ, ਉਹਦੇ ਵਿੱਚ ਇੱਕ ਲਾਈਨ ਲਿਖੀ ਹੈ। ਉਹ ਕਹਿੰਦਾ ਜਦੋਂ ਗੁਰੂ ਕਲਗੀਧਰ ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਚੱਲਿਆ, ਉਹ ਵਾਪਸ ਆਣ ਕੇ ਆਪਣੇ ਪਿਤਾ ਦੇ ਕੋਲੋਂ ਪਾਣੀ ਮੰਗਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤ ਨੂੰ ਪਾਣੀ ਨਹੀਂ ਪਿਆਇਆ।
ਦਸ ਲੱਖ ਦਾ ਘੇਰਾ ਹੋਵੇ, ਬੰਦਾ ਵਿੱਚ ਲੜਨ ਡਿਆ ਹੋਵੇ ਤੇ ਦਸ ਲੱਖ ਨੂੰ ਰੋਕ ਕੇ ਆਖੇ ਵੀ ਦੋ ਕੁ ਮਿੰਟ ਡਾਂਗਾ ਰੋਕੋ ਤੇ ਮੈਂ ਪਾਣੀ ਪੀ ਆਵਾਂ, ਬੰਦਾ ਤੇ ਇੱਕ ਗਲ ਪੈ ਜੇ ਤੇ ਪਾਣੀ ਨਹੀਂ ਪੀਣ ਦਿੰਦਾ, ਦਸ ਲੱਖ ਨੇ ਪਾਣੀ ਕਿੱਥੇ ਪੀਣ ਦੇਣਾ ਸੀਗਾ ਭਾਈ। ਇਸ ਕਰਕੇ ਇਹ ਬਹੁਤ ਕੁਝ ਹੈ ਜਿਹੜਾ ਤੁਹਾਡੇ ਗ੍ਰੰਥਾਂ ਦੇ ਵਿੱਚ, ਤੁਹਾਡੇ ਸਾਹਿਤ ਵਿੱਚ ਮਿਲਾਵਟ ਕਰਕੇ ਤੁਹਾਡੇ ਸਾਹਮਣੇ ਪਰੋਸਿਆ ਜਾਵੇਗਾ। ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਪੁਰਾਤਨ ਪੋਥੀਆਂ ਪਈਆਂ ਨੇ ਗੁਰਬਾਣੀ ਵਾਲੀਆਂ, ਸਾਂਭ ਕੇ ਰੱਖੋ। ਕਿਸੇ ਦੇ ਬਹਿਕਾਵੇ ਵਿੱਚ ਆ ਕੇ ਉਹ ਪੋਥੀਆਂ ਗੋਇੰਦਵਾਲ ਸਾਹਿਬ ਦਵਾ ਦਵਾ ਛੱਡਣ ਨਾ ਜਾਇਓ ਭਈ ਇਹਨਾਂ ਨੂੰ ਅਗਨ ਭੇਟ ਕਰਵਾਈਏ, ਅੰਤਮ ਸੰਸਕਾਰ ਕਰਵਾਈਏ। ਜੇ ਨਾ ਸਾਂਭੀਆਂ ਜਾਣ, ਮੇਰਾ ਕੰਟੈਕਟ ਨੰਬਰ ਲੈ ਲਿਓ। ਜੇ ਤੁਹਾਡੇ ਕੋਲ ਨਾ ਸਾਂਭੀਆਂ ਜਾਣ ਤੇ ਕਿਰਪਾ ਕਰਕੇ ਮੇਰੀ ਝੋਲੀ 'ਚ ਪਾ ਦਿਓ, ਮੈਂ ਆਪੇ ਸਾਂਭ ਲਵਾਂਗਾ। ਇਹ ਮੇਰੀ ਬੇਨਤੀ। ਇੱਕ ਵਾਰੀ ਸਾਰੀ ਸੰਗਤ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਮਨ ਬਿਰਤੀ ਲੈ ਕੇ ਚਲੋ ਇਤਿਹਾਸ ਦੇ ਪੱਤਰਿਆਂ ਦੇ ਉੱਪਰ ਵੀ ਤੁਹਾਨੂੰ ਕਿਵੇਂ ਮਾਰਿਆ ਗਿਆ। ਸਰਦਾਰ ਕਦੇ ਨਹੀਂ ਮਰਦਾ, ਸਰਦਾਰ ਉਦੋਂ ਮਰਦਾ ਜਦੋਂ ਗਦਾਰ ਮਰਵਾਵੇਗਾ। ਪੰਜਾਬੀ ਕਦੇ ਨਹੀਂ ਮਰਦਾ, ਪੰਜਾਬੀ ਉਦੋਂ ਮਰਨਗੇ ਜਦੋਂ ਜਦੋਂ ਪੰਜਾਬ ਨੂੰ ਗਦਾਰੀ ਨੇ ਮਰਵਾਇਆ, ਉਦੋਂ ਉਦੋਂ ਪੰਜਾਬ ਮਰਿਆ ਨਹੀਂ ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ। ਅਠਾਰਾਂ ਸੌ ਨੌ ਵਿੱਚ ਇੱਕ ਸ਼ੇਰੇ ਪੰਜਾਬ ਦੀ ਸੰਧੀ ਹੋਈ ਅੰਗਰੇਜ਼ਾਂ ਦੇ ਨਾਲ। ਅੰਗਰੇਜ਼ਾਂ ਨੇ ਸੰਧੀ ਤੇ ਸਿਗਨੇਚਰ ਕਰ ਦਿੱਤੇ ਵੀ ਜਿਹੜੇ ਸਤਲੁਜ ਤੋਂ ਪਾਰ ਤੁਹਾਡੇ ਚੁਰਾਸੀ ਪਿੰਡ ਨੇ, ਉਹਦੇ ਵਿੱਚ ਤੁਹਾਨੂੰ ਖਾਲਸਾ ਫੌਜ ਰੱਖਣ ਦੀ ਲੋੜ ਕੋਈ ਨਹੀਂ। ਉਹਨਾਂ ਪਿੰਡਾਂ ਦੀ ਰਾਖੀ ਕਰਨਗੇ ਅੰਗਰੇਜ਼, ਉਹਦਾ ਮਾਮਲਾ ਪਹੁੰਚਾਇਆ ਜਾਵੇਗਾ ਲਾਹੌਰ ਦਰਬਾਰ ਵਿੱਚ। ਸ਼ੇਰੇ ਪੰਜਾਬ ਨੇ ਸੰਧੀ ਕਰ ਲਈ। ਫਿਰ ਮਹਾਰਾਜਾ ਰਣਜੀਤ ਸਿੰਘ ਦੀ ਅਠਾਰਾਂ ਸੌ ਉਨਤਾਲੀ ਵਿੱਚ ਹੁੰਦੀ ਮੌਤ, ਉਨਤਾਲੀ ਤੋਂ ਲੈ ਕੇ ਉਣੰਜਾ ਤੱਕ ਦਸਾਂ ਸਾਲਾਂ ਵਿੱਚ ਸਿੱਖ ਰਾਜ ਬਰਬਾਦ ਕਰ ਦਿੱਤਾ ਧਿਆਨ ਸਿੰਘ ਡੋਗਰੇ ਦੇ ਪਰਿਵਾਰ ਨੇ। ਸਿੱਖ ਰਾਜ ਨੂੰ ਲੈ ਕੇ ਬਹਿ ਗਿਆ ਧਿਆਨ ਸਿੰਘ ਡੋਗਰਾ। ਤੇ ਦੋ ਯੂਪੀ ਦੇ ਭਈਏ, ਇੱਕ ਦਾ ਨਾਮ ਹੈ ਲਾਲ ਸਿੰਘ, ਇੱਕ ਦਾ ਨਾਮ ਹੈ ਤੇਜਾ ਸਿੰਘ। ਇਹਨਾਂ ਦੋਨਾਂ ਬੰਦਿਆਂ ਨੇ ਸਿੱਖ ਰਾਜ ਦੀਆਂ ਬੇੜੀਆਂ 'ਚ ਵੱਟੇ ਪਾਏ। ਜਦੋਂ ਵੀ ਪਾਏ ਬਹੁਤਾਤ ਭਈਆਂ ਨੇ ਪਾਏ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਚਾਰ ਸਾਲ ਦੇ ਬੱਚੇ ਦੇ ਨਾਲ ਜੋ ਕੁਝ ਬਿਹਾਰ ਦੇ ਇੱਕ ਭਈਏ ਨੇ ਕਰਤੂਤ ਕੀਤੀ ਆ, ਉਹ ਤੁਹਾਡੇ ਕੋਲ ਲੁਕਿਆ ਛਿਪਿਆ ਨਹੀਂ। ਮੈਨੂੰ ਤੇ ਕਹਿਣ ਲੱਗਿਆ ਭੈਣੋ ਸ਼ਰਮ ਆਉਂਦੀ ਆ। ਆ ਨਿੱਕੇ ਨਿੱਕੇ ਤੁਹਾਡੇ ਕੋਲ ਤਿੰਨਾਂ ਚੌਂ ਸਾਲਾਂ ਦੇ ਬੱਚੇ ਨੇ ਤੁਹਾਡੇ, ਕਿਤੇ ਇਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੋ। ਜਦੋਂ ਤੁਸੀਂ ਨਿੱਕੇ ਜਿਹੇ ਬੱਚੇ ਦੇ ਚਿਹਰੇ ਵੱਲੇ ਵੇਂਹਦੇ ਹੋ, ਉਹਦੀ ਮਾਸੂਮੀਅਤ ਵਿੱਚੋਂ ਤੁਹਾਨੂੰ ਰੱਬ ਦੇ ਦਰਸ਼ਨ ਹੁੰਦੇ ਨੇ, ਰੱਬ ਦੇ। ਉਹ ਕਿੱਡਾ ਨਿਰਦਈ ਬੰਦਾ ਹੋਵੇਗਾ ਜਿਹਨੇ ਨਿੱਕੇ ਜਿਹੇ ਬੱਚੇ ਨਾਲ ਪਹਿਲੋਂ ਗਲਤ ਕਰਮ ਕੀਤਾ, ਉਹਦੇ ਤੋਂ ਬਾਅਦ ਉਹਦੇ ਗੁਪਤ ਅੰਗ ਵਿੱਚ ਉਹਨੇ ਸਰੀਆ ਧੱਕ ਦਿੱਤਾ, ਉਹਦੇ ਤੋਂ ਬਾਅਦ ਉਹ ਬੱਚੇ ਦੀ ਕੈਪਰੀ ਦੇ ਨਾਲ ਉਹ ਬੱਚੇ ਦੀ ਸੰਘੀ ਘੁੱਟ ਕੇ ਜ਼ੋਰ ਦੇ ਨਾਲ ਛੋਟਾ ਜਿਹਾ ਬੱਚਾ ਮਾਰ ਦਿੱਤਾ। ਉਹ ਵਿਚਾਰੇ ਨੂੰ ਕਿਹੋ ਜਿਹੀ ਮੌਤ ਆਈ ਹੋਵੇਗੀ। ਇੱਕ ਵਾਰੀ ਮੌਤ ਵੀ ਕੰਬ ਗਈ ਹੋਵੇਗੀ ਜਦੋਂ ਆਈ ਹੋਵੇਗੀ। ਕੀ ਕਰਨਾ ਚਾਹੀਦਾ ਸਾਨੂੰ?
ਤੇ ਪੰਜਾਬ ਦਾ ਸੀਐਮ ਪਤਾ ਕੀ ਬੋਲਿਆ? ਉਹ ਕਹਿੰਦਾ ਅੱਜ ਤੁਸੀਂ ਕਹਿੰਦੇ ਹੋ ਭਈਏ ਭਜਾਓ, ਕੱਲ ਨੂੰ ਦੂਜੀਆਂ ਕੰਟਰੀਆਂ ਦੇ ਵਿੱਚੋਂ ਕਹਿਣਗੇ ਸਿੱਖਾਂ ਨੂੰ ਕੱਢ ਦਿਓ। ਕਹਿੰਦਾ ਇਸ ਤਰ੍ਹਾਂ ਨਹੀਂ ਗੱਲਾਂ ਚੱਲਦੀਆਂ। ਮੈਂ ਕਹਿੰਦਾ ਜੇ ਕੋਈ ਪੱਗ ਬੰਨ੍ਹ ਕੇ ਰੇਪ ਕਰਦਾ ਮੁੱਖ ਮੰਤਰੀ ਸਾਹਿਬ, ਚੁਰਾਹੇ ਖਿਲਾਰ ਕੇ ਤੇਲ ਪਾ ਕੇ ਅੱਗ ਲਾ ਦੇ, ਤੇ ਜੇ ਕੋਈ ਬਿਹਾਰ ਦਾ ਸਾਡੇ ਬੱਚਿਆਂ ਨਾਲ ਗਲਤ ਕਰਤੂਤਾਂ ਕਰਦਾ ਹੈ, ਉਹ ਬੰਦਾ ਜੇਲ੍ਹ ਵਿੱਚ ਨਹੀਂ ਚਾਹੀਦਾ, ਉਹਨੂੰ ਕਿਸੇ ਪੰਜਾਬ ਦੇ ਚੌਂਕ ਵਿੱਚ ਮੁੱਢੀ ਤੇ ਰੱਖ ਕੇ ਨਿੱਕੇ ਨਿੱਕੇ ਟੁਕੜੇ ਕਰ ਦੇਣੇ ਚਾਹੀਦੇ ਨੇ। ਕੱਖ ਨਹੀਂ ਬਣਨਾ ਤੁਹਾਡਾ ਇਸ ਤਰ੍ਹਾਂ। ਜੇ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਾਰਾ ਕੁਝ ਕਰਨਾ। ਉਹ ਜਿਹੜਾ ਕੱਲ ਭਈਆ ਜਲੰਧਰੋਂ ਫੜਿਆ ਗਿਆ, ਉਹਨੂੰ ਤੇ ਤੁਹਾਡਾ ਕਾਨੂੰਨ ਪਾਣੀ ਪਿਆਉਂਦਾ ਫਿਰਨ ਡਿਆ ਸੜਕ ਤੇ, ਤੁਸੀਂ ਖਲੋਤਾ ਵੇਖਿਆ ਹੋਵੇਗਾ। ਉਹਨੂੰ ਤੇ ਤੁਹਾਡਾ ਕਾਨੂੰਨ, ਉਹ ਜਿਹੜੇ ਬੱਚੇ ਨੇ, ਜਿਹੜੇ ਭਈਏ ਨੇ ਸਕੂਲੋਂ ਆਉਂਦੀ ਨਿੱਕੀ ਜਿਹੀ ਲੜਕੀ ਚੁੱਕ ਕੇ ਪਾਰਕ ਵਿੱਚ ਲੈ ਗਿਆ, ਜਦੋਂ ਉਹ ਲੜਕੀ ਦੇ ਪਰਿਵਾਰ ਨੇ ਭਈਆ ਫੜਿਆ, ਉਹਦੇ ਚਾਰ ਛਿੱਤਰ ਮਾਰੇ, ਤੇ ਜਿਹੜੇ ਕਹਿੰਦੇ ਪੰਜਾਬ ਦਾ ਕਾਨੂੰਨ, ਉਹ ਕਾਨੂੰਨ ਵਾਲੇ ਉਹਨੂੰ ਪਾਣੀ ਪਿਆਉਣ ਦਾ ਸੜਕ ਤੇ ਖਲਿਆਰ ਕੇ। ਪਾਣੀ ਨਹੀਂ ਸੀ ਪਿਆਉਣਾ ਚਾਹੀਦਾ, ਉਹਨੂੰ ਗੋਲੀ ਮਾਰਨੀ ਚਾਹੀਦੀ ਸੀ। ਤੋ ਸਤਿਗੁਰੂ ਕਿਰਪਾ ਕਰੇ ਮਹਾਰਾਜ, ਥੋੜੇ ਬਹੁਤੇ ਤੁਸੀਂ ਜਾਗੋ। ਜੇ ਤੁਸੀਂ ਨਹੀਂ ਜਾਗੋਗੇ, ਇੱਥੇ ਇੱਕ ਹੁਸ਼ਿਆਰਪੁਰ ਬੱਚੇ ਦੇ ਵਿੱਚ ਨਹੀਂ ਹੋਇਆ, ਜੇ ਤੁਸੀਂ ਨਾ ਜਾਗੇ ਇਹ ਭਈਏ ਇੰਨੇ ਵੱਧ ਜਾਣਗੇ ਤੁਹਾਡੇ ਘਰਾਂ ਵਿੱਚ ਆਣ ਕੇ ਸਾਡੇ ਬੱਚਿਆਂ ਨਾਲ ਗਲਤ ਕਰਮ ਕਰਨ। ਇਸ ਕਰਕੇ ਮੈਂ ਬੇਨਤੀ ਕਰਦਾ, ਥੋੜੀ ਜਿਹੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਪਾਓ। ਤਮਾਸ਼ਬੀਨ ਦੁਨੀਆ ਤੇ ਕਦੇ ਨਹੀਂ ਬਣਨਾ ਚਾਹੀਦਾ, ਕਦੇ ਕਿਸੇ ਦਾ ਤਮਾਸ਼ਾ ਨਹੀਂ ਵੇਖਣਾ ਚਾਹੀਦਾ। ਹੁਣ ਯੂਪੀ ਦੇ ਦੋ ਭਈਏ ਤੇਜਾ ਸਿੰਘ ਤੇ ਲਾਲ ਸਿੰਘ, ਜਿਨ੍ਹਾਂ ਨੇ ਗਦਾਰੀ ਕਰਕੇ ਸਿੱਖ ਰਾਜ ਦੀਆਂ ਬੇੜੀਆਂ 'ਚ ਵੱਟੇ ਪਾ ਦਿੱਤੇ, ਉਹ ਮੁੱਦਕੀ ਦੇ ਮੈਦਾਨ ਵਿੱਚ ਸਭ ਤੋਂ ਪਹਿਲੀ ਜਿਹੜੀ ਗਦਾਰੀ ਕੀਤੀ ਰਾਜਾ ਪਹਾੜਾ ਸਿੰਘ ਨੇ ਕੀਤੀ। ਰਾਜਾ ਪਹਾੜਾ ਸਿੰਘ ਨੇ। ਅੰਗਰੇਜ਼ ਹਾਰਦਾ ਹਾਰਦਾ ਮੁੱਦਕੀ ਦਾ ਮੈਦਾਨ ਜਿੱਤ ਗਿਆ, ਸਿੱਖ ਜਿੱਤਦੇ ਜਿੱਤਦੇ ਮੁੱਦਕੀ ਦਾ ਮੈਦਾਨ ਹਾਰ ਗਏ ਗਦਾਰਾਂ ਦੀ ਗਦਾਰੀ ਕਰਕੇ। ਜਦੋਂ ਮੈਦਾਨ ਹਾਰੇ, ਮਹਾਰਾਣੀ ਜਿੰਦ ਕੌਰਾਂ ਨੂੰ ਵਿਚਾਰੀ ਨੂੰ ਖਬਰ ਪਹੁੰਚੀ, ਸੰਮਣ ਬੁਰਜ ਵਿੱਚ ਬੈਠੀ ਹੋਈ ਹੈ। ਆਣ ਕੇ ਕੁਝ ਸਰਦਾਰਾਂ ਨੇ ਆਖਿਆ, ਮਹਾਰਾਣੀ ਸਾਹਿਬਾਂ, ਅੱਜ ਗੁਰੂ ਕਲਗੀਧਰ ਦਾ ਪੰਥ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਮੁੱਦਕੀ ਦੇ ਮੈਦਾਨ ਵਿੱਚ ਹਾਰ ਚੁੱਕੀ ਹੈ। ਉਹ ਮਹਾਰਾਣੀ ਜਿੰਦ ਕੌਰ ਜੀ ਦੇ ਕੰਨਾਂ 'ਚ ਕਦੇ ਹਾਰ ਸ਼ਬਦ ਨਹੀਂ ਸੀ ਪਿਆ, ਉਹਦੀਆਂ ਵਿਚਾਰੀ ਦੀਆਂ ਭੁੱਬਾਂ ਨਿਕਲ ਗਈਆਂ। ਉਹਨੇ ਆਖਿਆ ਮੈਂ ਕੀ ਕਰਾਂ, ਕੌਣ ਹੈ ਜਿਹੜਾ ਸਿੱਖ ਰਾਜ ਨੂੰ ਬਚਾਵੇ? ਉਹ ਦੌੜ ਕੇ ਗਈ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ, ਗੁਰਦੁਆਰਾ ਡੇਰਾ ਸਾਹਿਬ, ਉੱਥੇ ਜਾ ਕੇ ਅਰਦਾਸ ਕੀਤੀ, ਹੇ ਸਤਿਗੁਰੂ, ਕੋਈ ਦੁਨੀਆ ਤੇ ਹੈ ਜਿਹੜਾ ਮੇਰੀ ਗਰੀਬਣੀ ਦੀ ਬਾਂਹ ਫੜੇ, ਜਿਹੜਾ ਸਾਡੇ ਡੁੱਬਦੇ ਰਾਜ ਭਾਗ ਨੂੰ ਬਚਾ ਸਕੇ, ਕੋਈ ਹੈ? ਕੀਤੀ ਅਰਦਾਸ ਤੇ ਵਾਪਸ ਆ ਰਹੀ ਹੈ। ਵਾਪਸ ਆਈ ਆਪਣੇ ਪਤੀ ਦੀ ਮੜੀ ਤੇ ਆਣ ਕੇ ਬਹਿ ਗਈ, ਮਹਾਰਾਜਾ ਰਣਜੀਤ ਸਿੰਘ ਦੀ ਮੜੀ ਤੇ। ਉਹਨੇ ਗੋਠ ਮੂਧੇ ਮਾਰੇ, ਉਹਨੂੰ ਐਉਂ ਅਨੁਭਵ ਹੋਇਆ ਜਿਵੇਂ ਆਪਣੇ ਮਰੇ ਹੋਏ ਪਤੀ ਦਾ ਸਿਰ ਆਪਣੀ ਗੋਦੀ ਵਿੱਚ ਰੱਖਿਆ ਹੋਵੇ। ਬਈ ਕੇ ਮਹਾਰਾਜਾ ਰਣਜੀਤ ਸਿੰਘ ਦੀ ਮੜੀ ਤੇ ਮਹਾਰਾਣੀ ਜਿੰਦ ਕੌਰਾਂ ਰੋ ਰੋ ਕੇ ਵਿਚਾਰੀ ਜੋ ਕੁਝ ਮਰੇ ਪਏ ਪਤੀ ਦੇ ਨਾਲ ਗੱਲਾਂ ਕਰਦੀ ਹੈ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ ਐਉਂ ਬੇਨਤੀ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਤੁਰਿਆ ਸ਼ੇਰ ਤੇ ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਨੀ ਮੜੀਏ, ਨੀ ਮੜੀਏ ਸ਼ੇਰ ਪੰਜਾਬ ਦੀ ਇੱਕ ਵਾਰ ਜਗਾ ਦੇ ਸ਼ੇਰ ਨੂੰ ਨੀ ਮੜੀਏ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਿਆ।
ਸੁੱਤਿਆਂ ਨੂੰ ਚਿਰ ਹੋ ਗਿਆ ਅੱਜ ਹੋਰ ਜ਼ਮਾਨਾ ਪੌਂ ਗਿਆ।
ਮਾਲਕ ਪੰਜ ਦਰਿਆਵਾਂ ਦਾ ਤੇਰੀ ਗੋਦ ਚ ਭੁੱਲ ਕੇ ਸੌਂ ਗਿਆ।
ਸੁੱਤਿਆਂ ਨੂੰ ਚਿਰ ਹੋ ਗਿਆ ਅੱਜ ਹੋਰ ਜ਼ਮਾਨਾ ਪੌਂ ਗਿਆ।
ਇੱਕ ਟੋਣਾ, ਇੱਕ ਟੋਣਾ ਮਾਰ ਜਗਾ ਦੇਣੀ ਤੂੰ ਯੋਧ ਗੱਭਰੂ ਦਲੇਰ ਨੂੰ ਨੀ ਮੜੀਏ। ਅਣਖੀ ਉਹਦੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਕੋਪ ਹਨੇਰੇ ਵਿੱਚ ਅੱਜ ਦੀਵੇ ਸਭ ਹੋ ਗੁੱਲ ਗਏ।
ਅਣਖੀ ਉਹਦੇ ਦੀ ਹਿੱਕ ਉੱਤੇ ਅੱਜ ਗੈਰਾਂ ਦੇ ਝੰਡੇ ਝੁੱਲ ਰਹੇ।
ਸੁੱਤਾ ਕੋਪ ਹਨੇਰੇ ਵਿੱਚ ਅੱਜ ਦੀਵੇ ਸਭ ਹੋ ਗੁੱਲ ਗਏ।
ਜੇ ਅੱਜ ਨਾ, ਜੇ ਅੱਜ ਨਾ ਸੂਰਜ ਚਮਕਿਆ ਤਾਂ ਚਮਕੂ ਕਿਹੜੀ ਸਵੇਰ ਨੂੰ ਨੀ ਮੜੀਏ।
ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਨੀ ਭਰ ਰਹੇ।
ਮਾਰਾ ਸੀ ਜੋ ਤੇਰੀਆਂ ਅੱਜ ਗਿੱਦੜ ਕਲੋਲਾਂ ਕਰ ਰਹੇ।
ਲੋਟੂ ਕਾਬਲ ਕੰਧਾਰ ਦੇ ਤੇਰੀ ਅੱਜ ਵੀ ਸ਼ਾਨੀ ਭਰ ਰਹੇ।
ਮਾਰਾ ਸੀ ਜੋ ਤੇਰੀਆਂ ਅੱਜ ਗਿੱਦੜ ਕਲੋਲਾਂ ਕਰ ਰਹੇ।
ਇਹ ਜਲਵਾ,
ਇਹ ਜਲਵਾ ਇੱਕ ਤਲਵਾਰ ਦਾ ਜਿਨੇ ਚੁੱਕਣਾ ਗਰਦ ਹਨੇਰ ਨੂੰ ਨੀ ਮੜੀਏ।
ਵਾਰ ਦਾ ਜਿਨੇ ਹਾਂ ਤੱਕ ਲੈ ਫੇਰ ਪੰਜਾਬ ਨੂੰ, ਹਾਂ ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਿਹਾ ਇਹ ਪੰਥ ਰੰਗੀਲਾ ਦਿਲਬਰਾ, ਕਿਵੇਂ ਖੇਰੂ ਖੇਰੂ ਹੋ ਰਿਹਾ।
ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਿਹਾ।
ਪੰਥ ਰੰਗੀਲਾ ਦਿਲਬਰਾ ਕਿੰਜੇ ਖੇਰੂ ਖੇਰੂ ਹੋ ਰਿਹਾ
ਤੱਕ ਲੈ ਫੇਰ ਪੰਜਾਬ ਨੂੰ ਕਿਵੇਂ ਲਹੂ ਦੇ ਹੰਝੂ ਰੋ ਰਿਹਾ।
ਪੰਥ ਰੰਗੀਲਾ ਦਿਲਬਰਾ ਕਿੰਜੇ ਖੇਰੂ ਖੇਰੂ ਹੋ ਰਿਹਾ।
ਅੱਖ ਪੱਟ ਲੈ, ਅੱਖ ਪੱਟ ਲੈ ਪੱਦੀ ਪੰਜਾਬ ਦੇ ਆ ਹੁਣ ਲਾ ਨਾ
ਬਹੁਤੀ ਦੇਰ
ਨੀ ਮੜੀਏ,
ਨੀ ਮੜੀਏ ਸ਼ੇਰ ਪੰਜਾਬ ਦੀਏ ਇੱਕ ਵਾਰ ਜਗਾ ਦੇ ਸ਼ੇਰ ਨੂੰ, ਜਗਾ ਦੇ ਸ਼ੇਰ ਨੂੰ, ਜਗਾ ਦੇ ਸ਼ੇਰ ਨੂੰ
ਇੱਕ ਵਾਰ ਇੱਕ ਵਾਰ ਨੀ ਮੜੀਏ।
ਹੋ।